ਗੁਰੂ ਕਏ ਮਹਿਲ ਪਾਤਸ਼ਾਹੀ ਛੇਵੀਂ ਅਟਾਰੀ ਸਾਹਿਬ। ਇਹ ਪਿੰਡ, ਇਹ ਗੁਰਦੁਆਰਾ ਸਾਹਿਬ ਭਾਈ ਕੀ ਡਰੋਲੀ, ਜ਼ਿਲ੍ਹਾ ਮੋਗਾ ਵਿੱਚ ਪੈਂਦਾ ਹੈ। ਇੱਥੇ ਗੁਰੂ ਹਰਗੋਬਿੰਦ ਪਾਤਸ਼ਾਹ ਤੇ ਉਹਨਾਂ ਦੇ ਧਰਮ ਪਤਨੀ ਮਹਿਲ ਮਾਤਾ ਦਮੋਦਰੀ ਜੀ ਦੇ ਵਸਤਰ ਵੀ ਪਏ ਹੋਏ ਹਨ। ਪਹਿਲਾਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਜਿਸ ਘਰ ਵਿੱਚ ਰਿਹਾ ਕਰਦੇ ਸਨ, ਉਸ ਘਰ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਇਹ ਮਹਿਲ, ਇਹ ਅਟਾਰੀ ਡਰੋਲੀ ਭਾਈ ਵਿੱਚ ਸਭ ਤੋਂ ਉੱਚੇ ਸਥਾਨ ਤੇ ਸੀ। ਇਸ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਵੀ ਗੁਰੂ ਕੇ ਮਹਿਲ ਅਟਾਰੀ ਰੱਖਿਆ ਗਿਆ ਹੈ। ਕਰੀਬ 400 ਸਾਲ ਪਹਿਲਾਂ ਇਸ ਜਗ੍ਹਾ ਤੇ ਇੱਕ ਵਿਸ਼ਾਲ ਮਹਿਲ ਹੋਇਆ ਕਰਦਾ ਸੀ, ਵਿਸ਼ਾਲ ਅਟਾਰੀ ਹੋਇਆ ਕਰਦੀ ਸੀ। ਦੋ ਮੰਜ਼ਲਾ ਮਹਿਲ, ਵੱਡੀ ਇਮਾਰਤ ਹੋਇਆ ਕਰਦੀ ਸੀ, ਪਰ ਅੱਜ ਉਸ ਦੇ ਨਿਸ਼ਾਨ ਅਸੀਂ ਦੇਖ ਸਕਦੇ ਹਾਂ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇੱਥੇ ਸਾਢੂ ਜੀ ਰਿਹਾ ਕਰਦੇ ਸਨ। ਭਾਵ ਮਾਤਾ ਦਮੋਦਰੀ ਜੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਮਹਿਲ ਸਨ। ਮਾਤਾ ਦਮੋਦਰੀ ਜੀ ਦੀ ਭੈਣ ਬੀਬੀ ਰਾਮੋ ਜੀ ਇੱਥੇ ਵਿਆਹੇ ਹੋਏ ਸਨ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸਾਢੂ ਜੀ ਸਨ ਭਾਈ ਸਾਈਂ ਦਾਸ ਜੀ। ਜਿੱਥੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸਾਢੂ ਜੀ ਸਨ, ਉੱਥੇ ਭਾਈ ਸਾਈਂ ਦਾਸ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅਨੰਨ ਸੇਵਕ ਵੀ ਸਨ। ਪੁਰਾਤਨ ਨਾਨਕਸ਼ਾਹੀ ਇੱਟ ਦਾ ਬਣਿਆ ਮਹਿਲ, ਵਿੱਚੋਂ ਰੇਤਾ ਮਿੱਟੀ ਅੱਜ ਵੀ ਕਿਰ ਰਹੀ ਹੈ ਤੇ ਉਸੇ ਦਿੱਖ ਨੂੰ ਸਾਂਭਿਆ ਹੋਇਆ ਹੈ ਸਿੱਖ ਸੰਗਤਾਂ ਨੇ ਡਰੋਲੀ ਭਾਈ ਵਿਖੇ। ਇਹ ਉਹੀ ਘਰ ਹੈ, ਇਹ ਉਹੀ ਮਹਿਲ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਾਢੂ ਸਾਈਂ ਦਾਸ ਜੀ ਨੇ ਜਦੋਂ ਇਹ ਘਰ ਬਣਵਾਇਆ, ਉਹ ਚਾਹੁੰਦੇ ਸਨ ਕਿ ਸਭ ਤੋਂ ਪਹਿਲਾਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਇਸ ਘਰ ਦੇ ਵਿੱਚ ਚਰਨ ਪਾਉਣ। ਇਸ ਘਰ ਵਿੱਚ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਚਰਨ ਪਾਉਣ, ਘਰ ਨੂੰ ਭਾਗ ਲੱਗਣ, ਤਾਂ ਹੀ ਮੈਂ ਆਪਣੇ ਪਰਿਵਾਰ ਸਮੇਤ ਇਸ ਘਰ ਵਿੱਚ ਰਹਿਣ ਬਸੇਰਾ ਕਰਾਂਗਾ। ਤਾਂ ਭਾਈ ਸਾਈਂ ਦਾਸ ਜੀ ਦੇ ਮਹਿਲ ਮਾਤਾ ਦਮੋਦਰੀ ਜੀ ਦੇ ਭੈਣ ਬੀਬੀ ਰਾਮੋ ਜੀ ਕਹਿਣ ਲੱਗੇ ਕਿ ਤੁਸੀਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਚਿੱਠੀ ਲਿਖੋ, ਇੱਕ ਪੱਤਰ ਲਿਖੋ, ਜਿਸ ਵਿੱਚ ਲਿਖੋ ਕਿ ਤੁਸੀਂ ਸਾਡੇ ਘਰ ਵਿੱਚ ਚਰਨ ਪਾਓ। ਇਸ ਤੋਂ ਬਾਅਦ ਹੀ ਅਸੀਂ ਗ੍ਰਹਿ ਪ੍ਰਵੇਸ਼ ਕਰਾਂਗੇ, ਇਸ ਤੋਂ ਬਾਅਦ ਹੀ ਇਸ ਘਰ ਵਿੱਚ ਅਸੀਂ ਰਹਿਣ ਬਸੇਰਾ ਕਰਾਂਗੇ।
ਗੁਰੂ ਘਰ ਦੇ ਅਨੰਨ ਸੇਵਕ ਭਾਈ ਸਾਈਂ ਦਾਸ ਜੀ ਬੀਬੀ ਰਾਮੋ ਜੀ ਨੂੰ ਕਹਿੰਦੇ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਅੰਤਰਜਾਮੀ ਹਨ, ਜਦੋਂ ਉਹਨਾਂ ਤੱਕ ਸਾਡੇ ਮਨ ਦੀ ਤਾਰ ਖੜਕੇਗੀ, ਉਹ ਆਪੇ ਚਲੇ ਆਉਣਗੇ। ਇਹ ਗੱਲ ਕਹਿ ਕੇ ਭਾਈ ਸਾਈਂ ਦਾਸ ਜੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਸੱਚੇ ਮਨ ਦੇ ਨਾਲ ਅਰਾਧਣ ਲੱਗ ਪਏ। ਜਦ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਬੈਠੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਭਾਈ ਸਾਈਂ ਦਾਸ ਜੀ ਦੇ ਪ੍ਰੇਮ ਦੀ ਖਿੱਚ ਪਈ, ਤਾਂ ਉਹ ਆਪਣੇ ਸੇਵਕਾਂ ਨੂੰ ਕਹਿਣ ਲੱਗੇ ਕਿ ਕਮਰ ਕੱਸਾ ਕੱਸ ਲਵੋ, ਆਪਾਂ ਹੁਣ ਮਾਲਵੇ ਇਲਾਕੇ ਵੱਲ ਚਾਲੇ ਪਾਉਣੇ ਹਨ। ਜਿੱਥੇ ਭਾਈ ਕੀ ਡਰੋਲੀ ਵਿੱਚ ਬੈਠੇ ਭਾਈ ਸਾਈਂ ਦਾਸ ਜੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਮਨ ਹੀ ਮਨ ਵਿੱਚ ਬੁਲਾ ਰਹੇ ਸਨ, ਉੱਥੇ ਨਾਨਕ ਮੱਤੇ ਬੈਠਾ ਫਕੀਰ ਅਲਮਸਤ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਬੁਲਾ ਰਿਹਾ ਸੀ। ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਉਹਨਾਂ ਨੇ ਚਾਲੇ ਪਾਏ ਤੇ ਉਹਨਾਂ ਨੇ ਸਿੱਖਾਂ ਨੂੰ ਕਿਹਾ ਕਿ ਤੁਸੀਂ ਡਰੋਲੀ ਭਾਈ ਜਾ ਕੇ ਰੁਕਣਾ ਹੈ ਤੇ ਅਸੀਂ ਅਲਮਸਤ ਫਕੀਰ ਨੂੰ ਨਾਨਕ ਮੱਤੇ ਜਾ ਕੇ ਮਿਲ ਆਈਏ, ਕਿਉਂਕਿ ਗੁਰੂ ਜੀ ਨੇ ਉਸ ਫਕੀਰ ਦਾ ਵੀ ਨਾਨਕ ਮੱਤੇ ਜਾ ਕੇ ਉਧਾਰ ਕਰਨਾ ਸੀ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਆਪਣੇ ਮਹਿਲ ਮਾਤਾ ਦਮੋਦਰੀ ਜੀ ਨਾਲ ਆਪਣੇ ਜੀਵਨ ਦਾ ਲੰਮਾ ਸਮਾਂ ਡਰੋਲੀ ਭਾਈ ਮਾਲਵੇ ਦੀ ਧਰਤੀ ਤੇ ਰਹੇ। ਇੱਥੇ ਹੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀਆਂ ਪਾਵਨ ਪਵਿੱਤਰ ਨਿਸ਼ਾਨੀਆਂ, ਬੀਬੀ ਰਾਮੋ ਜੀ ਦੇ ਸੰਦੂਖ ਦੇ ਇਹ ਪਾਵੇ ਹਨ। ਬੀਬੀ ਰਾਮੋ ਜੀ ਮਾਤਾ ਦਮੋਦਰੀ ਜੀ ਦੇ ਵੱਡੇ ਭੈਣ ਸਨ। ਇਸ ਵੀਡੀਓ ਤੋਂ ਪਹਿਲਾਂ ਅਸੀਂ ਇਸੇ ਚੈਨਲ ਤੇ ਇੱਕ ਵੀਡੀਓ ਪਾਈ ਹੈ ਪਿੰਡ ਡੱਲੇ ਦੀ, ਜਿੱਥੇ 72 ਬ੍ਰਹਮ ਗਿਆਨੀ ਪੈਦਾ ਹੋਏ। ਉੱਥੋਂ ਦੇ ਸਨ ਮਾਤਾ ਦਮੋਦਰੀ ਜੀ, ਬੀਬੀ ਰਾਮੋ ਜੀ। ਬੀਬੀ ਰਾਮੋ ਜੀ ਦਾ ਵਿਆਹ ਡਰੋਲੀ ਭਾਈ ਮੋਗੇ ਜ਼ਿਲ੍ਹੇ ਵਿੱਚ ਭਾਈ ਸਾਈਂ ਦਾਸ ਜੀ ਨਾਲ ਹੋਇਆ ਤੇ ਮਾਤਾ ਦਮੋਦਰੀ ਜੀ ਦਾ ਵਿਆਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨਾਲ ਹੋਇਆ। ਬੀਬੀ ਰਾਮੋ ਜੀ ਤੇ ਮਾਤਾ ਦਮੋਦਰੀ ਜੀ ਆਪਸ ਵਿੱਚ ਭੈਣਾਂ, ਵੱਡੀਆਂ ਛੋਟੀਆਂ ਭੈਣਾਂ ਦਾ ਅਥਾਹ ਪਿਆਰ ਸੀ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸਾਢੂ ਜੀ ਭਾਈ ਸਾਈਂ ਦਾਸ ਜੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਅਨੰਨ ਸੇਵਕ, ਅਨੰਨ ਸਿੱਖ ਹੋਏ ਹਨ। ਇਹ ਬੀਬੀ ਰਾਮੋ ਜੀ ਦਾ ਘਰ ਸੀ। ਉਹਨਾਂ ਦੇ ਸੰਦੂਖ ਦੇ ਪਾਵੇ, ਜੋ 400 ਸਾਲ ਪੁਰਾਣਾ ਸੰਦੂਖ ਹੈ, ਉਸ ਦੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ। ਇਹ ਸ਼ਾਲ ਮਾਤਾ ਦਮੋਦਰੀ ਜੀ ਦਾ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਹਿਲ ਮਾਤਾ ਦਮੋਦਰੀ ਜੀ ਦਾ ਇਹ ਸ਼ਾਲ ਹੈ। ਇਹ ਜੋ ਦਸਤਾਰ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਦਸਤਾਰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਹੈ। ਇਸ ਦੀ ਲੰਬਾਈ 24 ਗਜ ਹੈ, ਭਾਵ 21-22 ਮੀਟਰ ਦੀ ਦਸਤਾਰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਆਪਣੇ ਸੀਸ ਉੱਪਰ ਸਜਾਉਂਦੇ ਸਨ। ਇਹ ਚੋਲਾ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਹੈ। ਇਸ ਚੋਲੇ ਦੀ ਬਾਹਾਂ ਦੀ ਲੰਬਾਈ ਕਰੀਬ 42 ਇੰਚ ਹੈ।
ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਤੇ ਉਹਨਾਂ ਦੇ ਮਹਿਲ ਮਾਤਾ ਦਮੋਦਰੀ ਜੀ ਡਰੋਲੀ ਭਾਈ ਵਿਖੇ ਲੰਮਾ ਸਮਾਂ ਰਹੇ। ਇਸ ਕਰਕੇ ਇੱਥੇ ਗੁਰੂ ਹਰਗੋਬਿੰਦ ਸਾਹਿਬ ਤੇ ਮਾਤਾ ਦਮੋਦਰੀ, ਉਹਨਾਂ ਦੀ ਭੈਣ ਬੀਬੀ ਰਾਮੋ ਜੀ ਦੀਆਂ ਵਿਸ਼ੇਸ਼ ਨਿਸ਼ਾਨੀਆਂ ਪਈਆਂ ਹੋਈਆਂ ਹਨ, ਜਿਨ੍ਹਾਂ ਦੇ ਆਪਾਂ ਇਸ ਵੀਡੀਓ ਵਿੱਚ ਅੱਜ ਦਰਸ਼ਨ ਕਰ ਰਹੇ ਹਾਂ। ਡਰੋਲੀ ਭਾਈ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮਾਲਵੇ ਵਿੱਚ ਪ੍ਰਚਾਰ ਕਰਨ ਲਈ ਇੱਕ ਗੜ੍ਹ ਚੁਣਿਆ ਸੀ। ਇਸ ਜਗ੍ਹਾ ਤੋਂ ਹੀ ਮਾਲਵੇ ਦੇ ਵੱਖ-ਵੱਖ ਪਿੰਡਾਂ ਵਿੱਚ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਪ੍ਰਚਾਰ ਕਰਨ ਜਾਇਆ ਕਰਦੇ ਸਨ। ਭਾਵੇਂ ਪ੍ਰਚਾਰ ਕਰਨ ਉਹ ਸਨੇਰ, ਮਨਾਵਾਂ, ਜੀਰੇ ਦੇ ਇਲਾਕੇ ਵਿੱਚ ਜਾਂਦੇ ਸਨ ਜਾਂ ਤਲਵੰਡੀ ਭਾਈ ਦੇ ਇਲਾਕੇ ਵਿੱਚ ਜਾਂਦੇ ਸਨ ਜਾਂ ਫਿਰ ਮੋਗੇ ਦੇ ਵੱਖ-ਵੱਖ ਇਲਾਕੇ ਵਿੱਚ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਜਦੋਂ ਪ੍ਰਚਾਰ ਕਰਨ ਜਾਂਦੇ ਸਨ ਤੇ ਉਹ ਡਰੋਲੀ ਭਾਈ ਇੱਥੋਂ ਹੀ ਜਾਂਦੇ ਸਨ ਤੇ ਇੱਥੇ ਹੀ ਵਾਪਸ ਆ ਜਾਂਦੇ ਸਨ। ਇਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਹੱਥ ਲਿਖਤ ਹੁਕਮਨਾਮਾ ਸਾਹਿਬ ਹੈ। ਇਹ ਬੀਬੀ ਰਾਮੋ ਜੀ ਮੌਕੇ ਜਦੋਂ ਇੱਥੇ ਪ੍ਰਸ਼ਾਦਾ ਤਿਆਰ ਹੁੰਦਾ ਸੀ ਸਿੱਖ ਸੰਗਤਾਂ ਵਾਸਤੇ, ਕਿਉਂਕਿ ਸਿੱਖ ਸੰਗਤਾਂ ਬਹੁਤ ਭਾਰੀ ਗਿਣਤੀ ਵਿੱਚ ਗੁਰੂ ਜੀ ਦੀ ਸੰਗਤ ਕਰਨ ਲਈ ਇਸ ਜਗ੍ਹਾ ਤੇ ਪਹੁੰਚਦੀਆਂ ਸਨ। ਇਸ ਤਵੀ ਤੇ, ਇਸ ਲੋਹ ਤੇ ਉਸ ਸਮੇਂ ਪ੍ਰਸ਼ਾਦਾ ਤਿਆਰ ਹੁੰਦਾ ਸੀ। ਇਹ ਲੋਹ, ਇਹ ਤਵੀ ਵੱਖ-ਵੱਖ ਲੋਹੇ ਦੇ ਟੁਕੜਿਆਂ ਨੂੰ ਜੋੜ ਕੇ ਬਣਾਈ ਗਈ ਸੀ। ਜਿਸ ਤਰ੍ਹਾਂ ਬਣਾਈ ਗਈ ਸੀ, ਸਮਾਂ ਰਹਿੰਦਿਆਂ ਉਸ ਤਰ੍ਹਾਂ ਇਸ ਦੇ ਟੁਕੜੇ ਵੱਖ-ਵੱਖ ਭਾਗਾਂ ਵਿੱਚ ਟੁੱਟ ਗਈ ਹੈ। ਪਰ ਅੱਜ ਵੀ ਉਸ ਪਰਿਵਾਰ ਨੇ, ਜੋ ਭਾਈ ਸਾਈਂ ਦਾਸ ਜੀ ਦਾ ਪਰਿਵਾਰ ਸੀ, ਭਾਵੇਂ ਉਹਨਾਂ ਦੇ ਅੱਗੇ ਬਾਲ ਬੱਚਾ ਨਹੀਂ ਸੀ, ਪਰ ਉਹਨਾਂ ਦਾ ਜੋ ਪਰਿਵਾਰ ਸੀ, ਉਸ ਦੇ ਪਰਿਵਾਰ ਨੇ ਅੱਜ ਵੀ ਇਹ ਵਸਤਾਂ ਸਾਂਭੀਆਂ ਹੋਈਆਂ ਹਨ। ਇੱਥੇ ਹੀ ਗੁਰੂ ਗੋਬਿੰਦ ਸਾਹਿਬ ਜੀ ਦੇ ਸਮੇਂ ਦੀ ਹੱਥ ਲਿਖਤ ਬੀੜ ਪਈ ਹੋਈ ਹੈ। ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਹਨ। ਇਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਕਛਹਿਰਾ ਹੈ, ਜਿਸ ਦੀ ਲੰਬਾਈ 25 ਤੇ ਪਹੁੰਚਾ 22 ਹੈ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸਿਮਰਨੇ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਜੋ ਵੱਡੇ ਵੱਡੇ ਮੋਤੀਆਂ ਵਾਂਗ ਬਣਿਆ ਹੋਇਆ ਹੈ। ਇਹ ਪੁਰਾਤਨ ਝਾਵਾਂ ਹੈ ਜੋ ਪਿੱਤਲ ਦਾ ਬਣਿਆ ਹੋਇਆ ਹੈ।
ਇਹ ਪੁਰਾਤਨ ਖੜਾਵਾਂ ਹਨ। ਇਸ ਤੋਂ ਬਿਨਾਂ ਮਾਤਾ ਦਮੋਦਰੀ ਜੀ ਦੇ ਬੈਠਣ ਲਈ ਜੋ ਪੀੜ੍ਹਾ ਸੀ, ਪੀੜ੍ਹਾ ਸਾਹਿਬ, ਉਹ ਵੀ ਇੱਥੇ ਪਿਆ ਹੋਇਆ ਹੈ। ਜਦੋਂ ਇਹ ਗੁਰਦੁਆਰਾ ਸਾਹਿਬ ਤਿਆਰ ਹੋਇਆ, ਇਸ ਦੀਆਂ ਨੀਹਾਂ ਦੀ ਖੁਦਾਈ ਕੀਤੀ ਗਈ ਤੇ ਇਸ ਵਿੱਚੋਂ ਅਣਗਿਣਤ ਪੁਰਾਤਨ ਇਤਿਹਾਸਿਕ ਸਰੋਤ ਵਸਤਾਂ ਮਿਲੀਆਂ। ਗੁਰੂ ਗੋਬਿੰਦ ਸਾਹਿਬ ਜੀ ਦੇ ਸਮੇਂ ਜੋ ਹੱਥ ਲਿਖਤ ਸਰੂਪ ਜਿਸ ਦੇ ਆਪਾਂ ਦਰਸ਼ਨ ਕੀਤੇ ਹਨ, ਉਸ ਤੇ ਲੱਗੀ ਇਹ ਪਾਤਸ਼ਾਹੀ 10ਵੀਂ ਸਮੇਂ ਦੀ ਮੋਹਰ ਹੈ। ਦਰਸ਼ਨ ਕਰ ਰਹੇ ਸੀ ਗੁਰੂ ਕੇ ਮਹਿਲ ਅਟਾਰੀ ਡਰੋਲੀ ਭਾਈ, ਜੋ ਮੋਗਾ ਫਿਰੋਜ਼ਪੁਰ ਰੋਡ ਤੇ ਸਥਿਤ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਦਾ ਜਨਮ ਵੀ ਡਰੋਲੀ ਭਾਈ ਵਿਖੇ ਹੋਇਆ। ਡਰੋਲੀ ਭਾਈ ਦਾ ਵਿਸ਼ੇਸ਼ ਇਤਿਹਾਸ ਹੈ। ਜਦੋਂ ਬਾਬਾ ਬਿਧੀ ਚੰਦ ਜੀ ਘੋੜੇ ਦੁਸ਼ਾਲੇ ਲੈ ਕੇ ਆਏ ਸਨ ਤੇ ਉਹਨਾਂ ਨੂੰ ਤਪਦੇ ਭੱਠੇ ਵਿੱਚ ਬੈਠਣਾ ਪਿਆ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਆਪਣੇ ਉੱਪਰ ਜਲ ਵੀ ਇਸ ਜਗ੍ਹਾ ਤੇ ਪਵਾਇਆ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਡਰੋਲੀ ਭਾਈ ਵਿਖੇ ਤਿੰਨ ਤੋਂ ਚਾਰ ਖੂਹ ਲਗਵਾਏ, ਜੋ ਅੱਜ ਵੀ ਡਰੋਲੀ ਭਾਈ ਵਿਖੇ ਮੌਜੂਦ ਹਨ। ਮਾਲਵੇ ਵਿੱਚ ਪ੍ਰਚਾਰ ਦਾ ਗੜ੍ਹ, ਸਿੱਖ ਇਤਿਹਾਸ ਦਾ ਵਿਸ਼ਾਲ ਖਜ਼ਾਨਾ, ਸਿੱਖ ਇਤਿਹਾਸ ਦਾ ਵਿਸ਼ਾਲ ਨਗਰ ਡਰੋਲੀ ਭਾਈ, ਜੋ ਇਤਿਹਾਸਿਕ ਸਰੋਤ ਵਿੱਚ ਕਿਤੇ ਨਾ ਕਿਤੇ ਪਿੱਛੇ ਰਹਿ ਗਿਆ ਹੈ। ਆਜੋ ਤੁਹਾਨੂੰ ਬੀਬੀ ਰਾਮੋ ਜੀ ਦੇ ਸੰਦੂਖ ਦੇ ਦਰਸ਼ਨ ਕਰਵਾਉਂਦੇ ਹਾਂ ਤੇ ਉਹਨਾਂ ਲੋਹਾਂ, ਉਹਨਾਂ ਚੁਰਾਂ ਦੇ ਦਰਸ਼ਨ ਕਰਵਾਉਂਦੇ ਹਾਂ ਜੋ ਪੁਰਾਤਨ ਚੁਰਾਂ, ਪਰ ਉਹ ਢਹਿ ਢੇਰੀ ਹੋ ਗਈਆਂ ਸਨ। ਉਹਨਾਂ ਦੇ ਥਾਂ ਤੇ ਨਵੀਆਂ ਚੁਰਾਂ ਨੂੰ ਸੁਰਜੀਤ ਕੀਤਾ ਗਿਆ। ਇਹ ਬੀਬੀ ਰਾਮੋ ਜੀ, ਭਾਈ ਸਾਈਂ ਦਾਸ ਜੀ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸਾਢੂ ਜੀ ਦਾ ਪੁਰਾਤਨ ਘਰ ਸੀ। ਇਹ ਵਿਸ਼ਾਲ ਘਰ ਸੀ। ਇਹ ਉਹ ਚੁਰਾਂ ਨੇ ਜੋ ਆਪਾਂ ਪਹਿਲਾਂ ਲੋਹ ਤਵੀ ਵੇਖ ਕੇ ਹਟੇ ਹਾਂ, ਇਹਨਾਂ ਚੁਰਾਂ ਉੱਪਰ ਹੀ ਰੱਖੀ ਜਾਂਦੀ ਸੀ। ਇਹ ਵਿਸ਼ਾਲ ਸੰਦੂਕ ਹੈ। ਇਹ ਐਡਾ ਵੱਡਾ ਸੰਦੂਕ ਹੈ ਕਿ ਇਸ ਦੇ ਵਿੱਚ ਵੜ ਕੇ ਬੰਦਾ ਬਸਤਰ ਟਿਕਾ, ਕੱਪੜੇ ਟਿਕਾ ਸਕਦਾ ਹੈ। ਇਸ ਸੰਦੂਕ ਦੇ ਵਿੱਚ ਇੱਕ ਸੰਦੂਕ ਹੋਰ ਬਣਿਆ ਹੋਇਆ ਹੈ। ਕਹਿ ਸਕਦੇ ਹਾਂ 300-400 ਸਾਲ ਪੁਰਾਣਾ ਬੀਬੀ ਰਾਮੋ ਜੀ ਦਾ ਸੰਦੂਕ ਹੈ ਇਹ।
ਇਸ ਤੋਂ ਇਲਾਵਾ ਡਰੋਲੀ ਭਾਈ ਵਿਖੇ ਹੋਰ ਵੀ ਪੁਰਾਤਨ ਇਤਿਹਾਸਿਕ ਨਿਸ਼ਾਨੀਆਂ ਗੁਰੂ ਕਾਲ ਸਮੇਂ ਦੀਆਂ ਸਾਂਭੀਆਂ ਪਈਆਂ ਹਨ। ਸਿੱਖ ਇਤਿਹਾਸ ਵਿੱਚ ਡਰੋਲੀ ਭਾਈ ਨਗਰ ਇੰਨਾ ਮਹਾਨਤਾ, ਇੰਨੀ ਮਹੱਤਤਾ ਰੱਖਦਾ ਹੈ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਆਪਣੇ ਜੀਵਨ ਦਾ ਲੰਮਾ ਸਮਾਂ ਉਹਨਾਂ ਨੇ ਇੱਥੇ ਬਤੀਤ ਕੀਤਾ ਤੇ ਸਿੱਖੀ ਦਾ ਪ੍ਰਚਾਰ, ਸਿੱਖੀ ਦਾ ਗੜ੍ਹ ਸੀ ਇਹ ਇਲਾਕਾ। ਇੱਥੇ ਹੀ ਭਾਈ ਸਾਈਂ ਦਾਸ ਜੀ, ਉਹਨਾਂ ਦੀ ਸੁਪਤਨੀ ਬੀਬੀ ਰਾਮੋ ਜੀ, ਮਾਤਾ ਦਮੋਦਰੀ ਜੀ, ਮਾਤਾ ਦਮੋਦਰੀ ਜੀ ਦੇ ਮਾਤਾ ਜੀ, ਮਾਤਾ ਦਮੋਦਰੀ ਜੀ ਦੇ ਪਿਤਾ ਜੀ ਇੱਥੇ ਹੀ ਅਕਾਲ ਚਲਾਣਾ ਕਰ ਗਏ ਸਨ ਡਰੋਲੀ ਭਾਈ ਵਿਖੇ। ਇੱਥੇ ਹੀ ਬਾਬਾ ਗੁਰਦਿੱਤਾ ਜੀ ਦਾ ਜਨਮ ਹੋਇਆ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸੁਪੁੱਤਰ ਦਾ। ਅੱਗੇ ਤੁਹਾਨੂੰ ਡਰੋਲੀ ਭਾਈ ਦੇ ਜੋ ਦੂਸਰੇ ਗੁਰਦੁਆਰਾ ਸਾਹਿਬ ਹਨ, ਉਹਨਾਂ ਦੇ ਵੀ ਦਰਸ਼ਨ ਕਰਵਾਵਾਂਗੇ, ਜਿਨ੍ਹਾਂ ਗੁਰਦੁਆਰਾ ਸਾਹਿਬ ਦੀ ਸੇਵਾ ਬਾਅਦ ਵਿੱਚ ਗੁਰੂ ਹਰਰਾਏ ਪਾਤਸ਼ਾਹ ਜੀ ਨੇ ਆਪ ਆਣ ਕੇ ਕਰਵਾਈ ਸੀ। ਮਾਤਾ ਦਮੋਦਰੀ ਜੀ ਦਾ ਜਿੱਥੇ ਸ਼ਿਸ਼ਕਾਰ ਹੋਇਆ ਸੀ, ਉਸ ਜਗ੍ਹਾ ਤੇ ਗੁਰਦੁਆਰਾ ਅੰਗੀਠਾ ਸਾਹਿਬ ਬਣਿਆ ਹੋਇਆ ਹੈ। ਜਿੱਥੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਇਸ ਧਰਤੀ ਤੇ ਦੀਵਾਨ ਸਜਾਇਆ ਕਰਦੇ ਸਨ, ਉੱਥੇ ਵੀ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਜਿੱਥੇ ਬਾਬਾ ਗੁਰਦਿੱਤਾ ਜੀ ਦਾ ਜਨਮ ਹੋਇਆ ਸੀ, ਉਸ ਜਗ੍ਹਾ ਤੇ ਵੀ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਉਸ ਜਗ੍ਹਾ ਤੇ ਵੀ ਨਿਸ਼ਾਨੀਆਂ ਹਨ ਪੁਰਾਤਨ। ਇਹ ਸਾਰੇ ਇਤਿਹਾਸਿਕ ਗੁਰਧਾਮਾਂ ਦੇ ਦਰਸ਼ਨ ਦੀਦਾਰੇ ਅਸੀਂ ਤੁਹਾਨੂੰ Punjab Story 29 YouTube, Facebook channel ਤੇ ਕਰਵਾਵਾਂਗੇ। ਵੀਡੀਓ ਦੇ ਨਾਲ ਇਸੇ ਤਰ੍ਹਾਂ ਜੁੜੇ ਰਹੋ, ਤਾਂ ਜੋ ਆਪਾਂ ਆਪਣੇ ਇਤਿਹਾਸ, ਆਪਣੇ ਇਤਿਹਾਸਿਕ ਗੁਰਧਾਮਾਂ, ਇਤਿਹਾਸਿਕ ਨਿਸ਼ਾਨੀਆਂ, ਆਪਣੇ ਵਿਰਸੇ ਤੋਂ ਜਾਣੂ ਹੋ ਸਕੀਏ। ਆਓ ਹੁਣ ਆਪਾਂ ਜੋ ਹੋਰ ਨਿਸ਼ਾਨੀਆਂ ਨੇ, ਉਹਨਾਂ ਦੇ ਵੀ ਦਰਸ਼ਨ ਕਰਦੇ ਹਾਂ। ਇਹ ਨਿਸ਼ਾਨੀਆਂ ਜਦੋਂ ਗੁਰਦੁਆਰਾ ਸਾਹਿਬ ਦੀ ਖੁਦਾਈ ਹੋਈ ਹੈ, ਉਸ ਸਮੇਂ ਇੱਥੋਂ ਨਿਕਲੀਆਂ ਸੀ। ਉਸ ਸਮੇਂ ਚੁਰਾਂ ਨਿਕਲੀਆਂ ਸੀ, ਜਿੱਥੇ ਲੋਹ ਲੰਗਰ ਤਪਦਾ ਹੁੰਦਾ ਸੀ ਗੁਰੂ ਸਾਹਿਬ ਦੇ ਸਮੇਂ, ਭਾਵ 300-400 ਸਾਲ ਪਹਿਲਾਂ ਜਦੋਂ ਇੱਥੇ ਲੰਗਰ ਪੱਕਿਆ ਕਰਦਾ ਸੀ, ਉਸ ਸਮੇਂ ਦੀਆਂ ਚੁਰਾਂ ਜਦੋਂ ਖੁਦਾਈ ਹੋਈ ਉਦੋਂ ਨਿਕਲੀਆਂ। ਉੱਥੇ ਕੋਲਾ ਬਾਲਣ ਨਿਕਲਿਆ, ਜੋ ਸਵਾਹ, ਕੋਲਾ ਬਾਲਣ, ਚੁਰਾਂ ਅੱਜ ਵੀ ਪੁਰਾਤਨ ਸਰੋਤ ਇੱਥੇ ਸਾਂਭ ਕੇ ਰੱਖੇ ਹੋਏ ਹਨ। ਜਿੱਥੇ ਆਪਾਂ ਹੋਰ ਗੁਰਧਾਮਾਂ ਦੇ ਦਰਸ਼ਨ ਦੀਦਾਰੇ ਕਰਨ ਜਾਂਦੇ ਹਾਂ। ਜੇਕਰ ਮੋਗੇ ਜ਼ਿਲ੍ਹੇ ਦੇ ਵਿੱਚ ਤੁਸੀਂ ਆਓ ਤਾਂ ਮੋਗਾ ਫਿਰੋਜ਼ਪੁਰ ਰੋਡ ਤੇ ਸਥਿਤ, ਮੋਗੇ ਤੋਂ ਤਕਰੀਬਨ 15 ਕਿਲੋਮੀਟਰ ਵਾਟ ਫਿਰੋਜ਼ਪੁਰ ਵੱਲ ਨੂੰ ਰੇਲਵੇ ਲਾਈਨ ਰੋਡ ਤੇ ਆਉਂਦੀ ਹੈ। ਉਸ ਰੇਲਵੇ ਲਾਈਨ ਤੋਂ ਜਦੋਂ ਤੁਸੀਂ ਖੱਬੇ ਹੱਥ ਮੁੜੋਗੇ ਮੋਗੇ ਤੋਂ ਆਉਂਦੇ, ਤੇ 1-1.5 ਕਿਲੋਮੀਟਰ ਵਾਟ ਤੇ ਪਿੰਡ ਹੈ ਡਰੋਲੀ ਭਾਈ। ਇਤਿਹਾਸਿਕ ਨਗਰ, ਇਤਿਹਾਸਿਕ ਸਰੋਤਾਂ, ਇਤਿਹਾਸਿਕ ਨਿਸ਼ਾਨੀਆਂ ਦੇ ਦਰਸ਼ਨ ਜ਼ਰੂਰ ਕਰਕੇ ਆਉਣਾ ਜੀ। ਅਗਲੀ ਵੀਡੀਓ ਵਿੱਚ ਡਰੋਲੀ ਭਾਈ ਦੇ ਹੋਰ ਇਤਿਹਾਸਿਕ ਸਥਾਨਾਂ ਦੀ ਤੁਹਾਡੇ ਨਾਲ ਸਾਂਝ ਪਾਵਾਂਗੇ, ਇਤਿਹਾਸਿਕ ਸਰੋਤ, ਇਤਿਹਾਸਿਕ ਨਿਸ਼ਾਨੀਆਂ ਦੇ ਦਰਸ਼ਨ ਕਰਾਂਗੇ। ਚੈਨਲ ਦੇ ਨਾਲ ਇਸੇ ਤਰ੍ਹਾਂ ਜੁੜੇ ਰਹੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ